ਝੰਡਾ ਨਹੀਂ ਦਿੰਦੀ ਬਈ ਇਹ ਤਾਂ ਮੈਨੂੰ।
ਅੱਖਾਂ ਦੇਖੋ ਮਾਤਾ ਦੀਆਂ। ਕਿੰਨੇ ਸਾਲ ਹੋ ਗਏ ਮਾਤਾ?
ਬਹੁਤ ਵਧੀਆ। ਮੈਂ ਖੁਸ਼ੀ ਦੇ ਵਿੱਚ ਰੋਇਆ ਨਹੀਂ।
ਦੇਖ ਸਕਦੇ ਹੋ ਜੀ, ਚਾਰ ਸਾਲਾਂ ਬਾਅਦ ਘਰ ਦੇ ਵਿੱਚ ਜਾ ਰਹੀ ਹੈ।
ਸਾਰਿਆਂ ਤੋਂ ਕਬਜ਼ੇ ਛਡਾਉਂਗੇ ਜੀ ਫਿਰ?
ਬਾਬਾ ਜੀ, ਛਡਾਵਾਂਗੇ, ਜਿਹੜੇ ਨਜਾਇਜ਼ ਹੋਣਗੇ ਛਡਾਵਾਂਗੇ। ਜਿੱਥੇ ਵੀ ਧੱਕਾ ਹੋਊਗਾ ਸਾਰੇ ਪਾਸੇ ਅਸੀਂ ਥੰਮ ਬਣ ਕੇ ਖੜਾਂਗੇ ਜੀ ਪੰਥ ਖਾਲਸਾ।
ਓ ਓ ਜਿੰਦਾ ਤੋੜਨਾ। ਦੇਖ ਸਕਦੇ ਹੋ ਜੀ, ਦੂਜੇ ਘਰ ਵੱਲ ਜਾਂਦੇ ਹੋਏ।
ਕੀ ਨਾਲ ਸਿੰਘ ਜਥੇਬੰਦੀਆਂ ਜੁੜੀਆਂ, ਉਹਨਾਂ ਦਾ ਕਰਕੇ ਹੀ ਤਾਂ ਅੱਜ ਸਾਡਾ ਸਾਰਾ ਗਵਾਂਢ ਸਾਡੇ ਨਾਲ ਹੈ।
ਇਹ ਜਿਹੇ ਲੋਕ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੁੰਦਾ ਕਰਦਾ ਹੁੰਦਾ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਵੀ ਇਹ ਕਹਾਣੀਆਂ ਘੜ ਰਹੇ ਨੇ ਤੇ ਇਹ ਇਹਨਾਂ ਦੀਆਂ ਚਾਲਾਂ ਨੇ। ਜੇ ਇਹੋ ਜਿਹੀਆਂ ਕਾਰਵਾਈਆਂ ਤੋਂ ਡਰਨ ਲੱਗੇ ਕੋਈ ਪਰਵਾਹ ਨਹੀਂ, ਆਪਣੀ ਲੜਾਈ ਦਿਸ਼ਾ ਠੀਕ ਤੀ। ਜਦੋਂ ਦਿਸ਼ਾ ਠੀਕ ਹੋਵੇ ਫਿਰ ਰਾਹ ਆਪੀ ਬਣਦਾ ਜਾਂਦਾ। ਉਹ ਅੱਜ ਲੋਕਾਂ ਨੇ ਤੈਅ ਕਰਤਾ। ਅਸੀਂ ਇੱਕ ਘਰ ਤੇ ਕਰਾਤਾ ਕਬਜ਼ਾ, ਦੂਜੇ ਘਰ ਵੱਲ ਅਸੀਂ ਜਾ ਰਹੇ ਹਾਂ। ਇਹਨਾਂ ਦਾ ਘਰ ਵਸੇਬਾ ਤੇ ਬੇਗਮਪੁਰਾ ਵਸਾ ਕੇ ਆ ਜਿਹੜਾ ਅਸੀਂ ਦਮ ਲਵਾਂਗੇ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ।
ਮਗਰ ਕੋਈ ਨਹੀਂ ਸੀ ਲੱਗਿਆ, ਇਹ ਤਾਂ ਜਿਉਂਦੀਆਂ ਰਹਿਣ ਜਥੇਬੰਦੀਆਂ। ਗੋਬਿੰਦ ਪ੍ਰਧਾਨ ਛਾਜਲੀ, ਬਿੱਟੂ ਖੋਖਰ, ਬਾਕੀ ਨਾਲ ਸਿੰਘ ਜਥੇਬੰਦੀਆਂ ਜੁੜੀਆਂ।
ਹਾਂਜੀ ਵਾਹਿਗੁਰੂ ਦਾ ਸਾਡਾ ਫਰਜ਼ ਆ, ਖਾਲਸਾ ਪੰਥ ਦਾ ਪੰਥ ਦਾ ਫਰਜ਼ ਆ ਨਾ। ਸਾਨੂੰ ਹਦਾਇਤਾਂ ਨੇ ਬਾਬਾ ਮੇਜਰ ਸਿੰਘ ਸੋਢੀ ਵੱਲੋਂ।
ਠੀਕ ਹੈ ਜੀ।
ਵੀ ਬਾਬਾ ਜੀ ਜਿੱਥੇ ਵੀ ਕਿਤੇ ਧੱਕਾ ਹੁੰਦਾ ਕਿਸੇ ਗਰੀਬ ਨਾਲ, ਉੱਥੇ ਤੁਸੀਂ ਮਦਦ ਕਰੋ ਜਾ ਕੇ। ਕਿਸੇ ਤਰ੍ਹਾਂ ਦੇ ਵੀ ਜ਼ਬਰ ਜ਼ੁਲਮ ਹੁੰਦਾ ਵੀ ਹੁਣ ਖਾਲਸੇ ਦਾ ਟਾਈਮ ਆ ਗਿਆ, ਸਾਰਾ ਦਲ ਪੰਥ ਤੇ ਵਜਨ ਆ ਗਿਆ ਸਾਰੇ ਗੱਲਾਂ ਦਾ। ਬਾਬਾ ਜੀ ਸਾਨੂੰ ਤਾਂ ਹੱਲ ਕਰਨੇ ਹੀ ਪੈਣਗੇ ਹੁਣ।
ਉਹਨਾਂ ਹੋ ਜਾ, ਤੁਸੀਂ ਇੱਧਰ ਹੋ ਜਾਓ।
ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਾਂ ਦਾ ਘਰ ਸੇਵਾ ਕਰਕੇ ਰਹਾਂਗੇ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਿਆਂ ਨੂੰ ਜੇਲ੍ਹ ਭੇਜੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ।
ਨਿਹੰਗ ਸਿੰਘ ਫੌਜਾਂ ਨੇ ਦੂਜੀ ਮਾਤਾ ਜਿਹੜੀ ਉਹਨੂੰ ਘਰ ਦੇ ਵਿੱਚ ਵਾੜਨ ਲਈ ਦੇਖ ਸਕਦੇ ਹੋ ਜੀ, ਦੂਜੇ ਘਰ ਦੇ ਵਿੱਚ ਵਾੜਨ ਲਈ ਨਿਹੰਗ ਸਿੰਘ ਫੌਜਾਂ ਨੇ।
ਪੰਜਾਬ ਜਿੰਦਾਬਾਦ।
ਦੇਖ ਸਕਦੇ ਹੋ ਜੀ ਤਸਵੀਰਾਂ। ਆਹ ਮਾਤਾ ਜੀ, ਆਹ ਮਾਤਾ ਦਾ ਘਰ ਹੈ।
ਚਾਰ ਸਾਲਾਂ ਬਾਅਦ ਅੱਜ
ਜਿੰਦਾ ਤੋੜਤਾ। ਦੇਖ ਸਕਦੇ ਹੋ ਜੀ ਤਸਵੀਰਾਂ, ਘਰ ਦੇ ਵਿੱਚ ਦਾਖਲ ਹੋ ਗਏ ਮਾਤਾ ਜੋ ਕਿ ਚਾਰ ਸਾਲ ਤੋਂ ਚਾਰ ਸਾਲ ਤੋਂ ਬੇਘਰ ਸੀ ਮਾਤਾ। ਘਰ ਦੇ ਵਿੱਚ ਮਾਤਾ ਦੇ ਦੇਖ ਸਕਦੇ ਹੋ ਦਾਖਲ ਹੋ ਚੁੱਕੇ ਨੇ। ਗਾਹਾਂ ਵੀ ਜਿੰਦਾ ਲੱਗਿਆ ਹੋਇਆ ਇੱਕ।
ਮੈਂ ਝੰਡਾ ਨਹੀਂ ਦਿੰਦੀ ਬਈ ਇਹ ਤਾਂ ਮੈਨੂੰ।
ਘਰ ਦਾ ਕਬਜ਼ਾ ਜਿਹੜਾ ਮਾਤਾ ਕਿਵੇਂ ਲੱਗਿਆ? ਦੇਖੋ ਅੱਖਾਂ ਦੇਖੋ ਮਾਤਾ ਦੀਆਂ। ਕਿੰਨੇ ਸਾਲ ਹੋ ਗਏ ਮਾਤਾ?
ਕਿਵੇਂ ਲੱਗਿਆ? ਬਹੁਤ ਵਧੀਆ।
ਮੈਂ ਖੁਸ਼ੀ ਦੇ ਵਿੱਚ ਰਵਾ ਰਹੀ ਹਾਂ।
ਦੇਖ ਸਕਦੇ ਹੋ ਜੀ, ਚਾਰ ਸਾਲਾਂ ਬਾਅਦ ਘਰ ਦੇ ਵਿੱਚ ਜਾ ਰਹੀ ਹੈ।
ਜਿਹੜਾ ਨਾਲੇ
ਆਹ ਜਿੰਦਾ ਵੀ ਟੁੱਟ ਗਿਆ ਤੇ ਅੰਦਰ ਮਾਤਾ ਦਾ ਦੇਖੋ ਜੀ ਇੱਕੇ ਰੂਮ ਸੀਗਾ। ਆਹ ਲਾ ਲਓ, ਮਾਤਾ ਦਾ ਇੱਕੇ ਰੂਮ ਸੀਗਾ। ਇਸ ਤਰ੍ਹਾਂ ਦੂਜਾ ਮਕਾਨ ਹੈ ਜਿਹੜਾ ਦਬਾਉਣ ਚ। ਕਿਉਂ ਬਾਬਾ ਜੀ, ਦੂਜਾ ਮਕਾਨ ਵੀ ਕਬਜ਼ਾ ਕਰ ਲਿਆ?
ਹਾਂਜੀ ਹਾਂਜੀ ਵਾਹਿਗੁਰੂ, ਇਹ ਕਬਜ਼ੇ ਛਡਾਏ ਨੇ ਜੀ ਠੱਗਾਂ ਲਵੋਂ। ਹਾਂ, ਇਹਨਾਂ ਨੇ ਕਬਜ਼ੇ ਪਹਿਲਾਂ ਕਰੇ ਹੋਏ ਤੇ ਠੱਗਾਂ ਨੇ, ਉਹਦਾ ਕਬਜ਼ੇ ਛਡਾਏ ਨੇ ਜੀ। ਹਾਂ, ਇਹਦਾ ਕਈ ਘਰਾਂ ਦੇ, ਦਸ ਘਰਾਂ ਦੇ ਦੱਸਦੇ ਨੇ ਕਹਿੰਦੇ ਕਬਜ਼ੇ ਕਰੇ ਹੋਏ ਨੇ ਉਹਨੇ।
ਹੂੰ
ਸਾਰਿਆਂ ਤੋਂ ਕਬਜ਼ੇ ਛਡਾਉਂਗੇ ਜੀ ਫਿਰ?
ਬਾ ਬਾਬਾ ਜੀ ਛਡਾਵਾਂਗੇ, ਜਿਹੜੇ ਨਜਾਇਜ਼ ਹੋਣਗੇ ਛਡਾਵਾਂਗੇ,
ਆ ਸ੍ਰੀ ਅਕਾਲ।
ਸਾਰੇ ਛਡਾਵਾਂਗੇ ਕਬਜ਼ੇ ਬਾਬਾ ਜੀ। ਪੂਰੇ ਨਹੀਂ ਲੈਣੇ ਚ ਕੱਲਾ ਕਿੱਥੇ ਮਰਜ਼ੀ ਹੋਵੇ, ਸਾਰੇ ਪੰਜਾਬ 'ਚ, ਇੰਡੀਆ 'ਚ ਜਿੱਥੇ ਵੀ ਧੱਕਾ ਹੋਊਗਾ ਸਾਰੇ ਪਾਸੇ ਅਸੀਂ ਥੰਮ ਬਣ ਕੇ ਖੜਾਂਗੇ ਜੀ ਪੰਥ ਖਾਲਸਾ।
ਠੀਕ ਹੈ।
ਹਾਂ ਜੀ।
ਦੇਖ ਸਕਦੇ ਹੋ ਜੀ, ਆਹ ਮਕਾਨ ਹੈ, ਚਾਰ ਸਾਲਾਂ ਬਾਅਦ ਕਬਜ਼ਾ ਜਿਹੜਾ ਦਬਾਇਆ ਗਿਆ ਮਕਾਨ ਦਾ। ਨਿਹੰਗ ਸਿੰਘ ਫੌਜਾਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਰਲ ਕੇ ਜਿਹੜਾ ਇਸ ਮਕਾਨ ਦਾ ਜਿਹੜਾ ਕਬਜ਼ਾ ਹੈ, ਮਾਤਾ ਸੰਤੋਸ਼ ਰਾਣੀ, ਕੁਦਰਤੀ ਉਹਨਾਂ ਦਾ ਨਾਮ ਵੀ ਸੰਤੋਸ਼ ਰਾਣੀ ਹੈ, ਪਹਿਲਾਂ ਵਾਲੀ ਦਾ ਜਿਹੜਾ ਮਕਾਨ ਦਾ ਜਿੰਦਾ ਤੋੜ ਕੇ ਕਬਜ਼ਾ ਦਬਾਇਆ ਤੇ ਇਹਨਾਂ ਦਾ ਨਾਮ ਵੀ ਸੰਤੋਸ਼ ਰਾਣੀ ਹੈ। ਇਸ ਤਰ੍ਹਾਂ ਨਿਹੰਗ ਸਿੰਘ ਫੌਜਾਂ ਨੇ ਜਿਹੜਾ ਦੋ ਘਰਾਂ ਦਾ ਅੱਜ ਕਬਜ਼ਾ ਜਿਹੜਾ ਛੁਡਵਾ ਕੇ ਦਿੱਤਾ ਹੈਗਾ। ਲਹਿਰੇ ਗਾਗੇ ਦੀਆਂ ਤਸਵੀਰਾਂ ਨੇ।
ਅੱਜ ਤੇਰੇ ਦਾ ਛਡਾਉਂਗੇ।
ਇਹ ਜਿਹਦਾ ਆਦਮੀ ਨਹੀਂ ਹੈਗਾ ਉਹ ਬੀਬੀ ਆ, ਇਹਦਾ ਆਦਮੀ ਨਹੀਂ ਹੈਗਾ, ਇਹਦੇ ਮੁੰਡੇ ਨੂੰ ਧਮਕੀਆਂ ਦਿੱਤੀਆਂ ਗਈਆਂ।
ਤੇ ਹਾਂਜੀ,
ਵੇਖ, ਇੱਕ ਇਕੱਲੇ ਮੁੰਡੇ ਤੇ ਉਮਰ ਕੱਢਣ ਦੀ ਆ ਹੈ, ਉਹਨੂੰ ਧਮਕੀਆਂ ਦਿੰਦਾ ਮੁੰਡੇ ਨੂੰ ਰਾਹ 'ਚ ਘੇਰ ਕਰਕੇ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੂੰ ਘਰ 'ਚ ਵੜਿਆ। ਦੱਸ ਕਿੱਡੀ ਵੇਖ ਬੇਕੂਫੀ ਵਾਲਾ ਕੰਮ ਆ ਹੈ।
ਹੂੰ ਇਹ ਇੱਕ ਦਿਨ ਮਿੱਟੀ ਹੋ ਜਾਣਾ, ਉਰੀ ਛੱਡ ਜਾਣਾ।
ਹੋ ਜਾਣਾ ਮਿੱਟੀ ਹੋ ਜਾਣਾ ਜੀ। ਆ, ਅੱਗੇ ਜੰਗ ਲੱਗ ਗਈ ਸੀ ਨਾ, ਉਹ ਫੇਰ ਲੱਗਣੀ ਆ, ਪਰ ਸਾਨੂੰ ਇਹਨਾਂ ਦੀ ਲੋੜ ਆ।
ਹਾਂ ਬਿਲਕੁਲ
ਟੈਂਕਾਂ ਤੋਪਾਂ ਨਹੀਂ ਚੱਲਣੇ ਸਾਡੇ ਪੰਜਾਬ ਦੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਾਣੀ ਤੇ ਗੁਰੂ ਘਰ ਜ਼ਿਆਦੇ ਆ। ਜੇ ਇੱਥੇ ਧਰਮੀ ਲੋਕ ਹੈਗੇ ਨਾ ਤਾਂ ਪੰਜਾਬ ਬਚਿਆ।
ਠੀਕ ਹੈ।
ਜੇ ਲੋਕ ਪਾਪੀ ਹੋ ਜਾਣ ਨਾ ਸਾਰੇ ਤੇ ਸਾਡੇ ਪੰਜਾਬ ਜਿਹੜੇ ਇੰਨੇ ਇੰਨੇ ਬਾਹਰ ਤੁਸੀਂ ਦੇਖੋ ਪਾਣੀ ਆ ਗਿਆ, ਹੜ੍ਹ ਆ ਗਿਆ, ਕੋਠੀਆਂ ਡਿੱਗ ਗਈਆਂ, ਤੇ ਸਾਡਾ ਪੰਜਾਬ ਬਚਣਾ ਸੀ? ਇਹ ਬਚਿਆ ਵਾ ਧਰਮ ਤੇ। ਜੇ ਧਰਮੀ ਹੈਗੇ ਨਾ ਤਾਂ ਬਚਾ ਬਚਾ ਆਪਣੇ ਪੰਜਾਬ ਦਾ।
ਪੁੱਛੋ ਮਾਤਾ ਨੂੰ, ਸਾਰਾ ਸਮਾਨ ਇਹਦਾ ਸੋਨਾ ਚਾਂਦੀ ਜੋ ਵੀ ਸੀ ਸਾਰਾ ਘਰ ਦਾ ਸਮਾਨ ਭਾਂਡਾ ਤੱਕ ਲੈ ਗਏ ਜੀ।
ਸਾਰਾ ਕੁਛ ਦੋ ਡੇਢ ਲੱਖ ਦਾ ਤਾਂ ਮੇਰਾ ਦੁਕਾਨ ਦੁਕਾਨ ਦਾ ਲੈ ਗਏ ਆਦੀ ਚਾਂਦੀ ਦੀ ਸਾਰਾ ਦੁਕਾਨ ਭਰੀ ਹੋਈ ਸੀ, ਇੱਕ ਕੱਖ ਨੀ ਹੁੰਦਾ ਸੀ।
ਖੰਡ ਪੱਤੀ ਚਾਹ ਹੋ।
ਸਭ ਕੁਛ ਹੁਣ ਕੀ ਪਤਾ ਹੁਣ ਕੀ ਗਿਣਤੀ ਕਰੀਏ।
ਕੁਛ ਵੀ ਨਹੀਂ ਹੈਗਾ ਬੇਬੇ ਘਰ ਚ ਹੁਣ।
ਨਾ ਕੁਛ ਵੀ ਨਹੀਂ ਹੈਗਾ। ਹਾਂ,
ਤੁਸੀਂ ਦੇਖ ਕੇ ਆਏ ਹੋ ਮੀਡੀਆ ਵਾਲੇ ਵੀਰ, ਸਾਰਾ ਕੁਝ ਤੁਸੀਂ ਦੇਖਿਆ ਹੀ ਆ, ਕੁਝ ਨਹੀਂ ਛੱਡਿਆ ਉਹਨੇ।
ਕੁਛ ਵੀ ਨਹੀਂ ਸਮਾਨ ਵਿਚਾਰੀ ਦਾ, ਡਲ ਵੀ ਨਹੀਂ ਛੱਡਿਆ ਕੁਛ ਵੀ, ਤੇ ਕੱਖ ਵੀ ਅੰਦਰ ਜੀ।
ਹਾਂ,
ਸਾਫ ਪਿਆ ਜਮਾ ਕਰ, ਜਮਾ ਸਾਫ ਜੀ।
ਬਾਕੀ ਕਿੰਨਾ ਸਾਲ ਤੱਕ ਕਿਰਾਇਆ ਨਹੀਂ ਦਿੱਤਾ ਉਹਨੇ,
ਹਾਂ, ਸਾਫ ਪਿਆ ਜੀ, ਕੱਲੇ ਪੱਖੇ ਪੱਖੇ ਨੇ ਤਾਂ ਕੁਛ ਨਹੀਂ ਹੈਗਾ ਵਿਚਾਰੀ ਦੇ, ਕੁਛ ਨਹੀਂ, ਕੁਛ ਵੀ।
ਦਸ ਸਾਲ ਤੱਕ ਕਿਰਾਏਦਾਰ ਨਹੀਂ ਬੈਠੀ ਸੀ, ਸਾਰਾ ਕਿਰਾਇਆ
ਬੰਦਾ ਬੈਠ ਨਾ ਜਾਵੇ, ਲਾਈਟ ਵੀ ਕੱਟੀ ਪਈ ਹੈ।
ਹਾਂ, ਸਾਰਾ ਕੁਛ ਹੀ ਇਕੱਠੇ ਪਿਆ ਜੀ।
ਤੇ ਸਾਰਿਆਂ ਨੂੰ ਬੇਨਤੀ ਵੀ ਅੰਮ੍ਰਿਤ ਛਕੋ ਤੇ ਸਿੰਘਣੀਆਂ ਸਜੋ, ਸਿੰਘ ਸਜੋ ਵੱਧ ਤੋਂ ਵੱਧ। ਆਉਣ ਵਾਲਾ ਟਾਈਮ ਸ਼ਸਤਰਾਂ ਦਾ ਆਉਣਾ, ਜੰਗ ਵਾਲਾ, ਇੰਨਾ ਦਾ ਨਹੀਂ ਉਹਨਾਂ ਟੈਂਕਾਂ ਟੋਪਾਂ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਉਹ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇਂ ਚੜ੍ਹਦੀ ਕਲਾ ਹੋ ਜਾਵੇ।
ਇਸ ਤਰ੍ਹਾਂ ਦੇ ਨਾਲ ਅੱਜ ਘਰ ਦਾ ਕਬਜ਼ਾ ਜਿਹੜਾ ਛੁਡਵਾ ਕੇ ਦਿੱਤਾ ਹੈ।